ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ, ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਗੱਲ ਕਰਾਂਗੇ ਵਾਰ ਅਪਡੇਟ ਦੀ, ਜੋ ਪਾਕਿਸਤਾਨ ਅਤੇ ਭਾਰਤ ਵਿਚਕਾਰ ਛਿੜੀ ਹੋਈ। ਅੱਜ ਚੌਥਾ ਦਿਨ ਹੋ ਚੁੱਕਿਆ ਭਾਰਤ ਅਤੇ ਪਾਕਿਸਤਾਨ ਵਿਚਾਲੇ ਜੰਗ ਛਿੜੀ ਨੂੰ। ਤਾਂ ਦੱਸ ਦਈਏ ਕਿ ਬੀਤੀ ਦੇਰ ਰਾਤ ਜਿਹੜੇ ਕਿ ਡਰੋਨ ਹਮਲੇ ਹੋਏ ਪੰਜਾਬ ਦੇ ਸਰਹੱਦੀ ਪਿੰਡਾਂ ਤੇ। ਤਾਂ ਦੱਸ ਦਈਏ ਕਿ ਉੱਥੇ ਹੀ ਵੱਡੀ ਖਬਰ ਸਾਹਮਣੇ ਆਈ ਹੈ ਜੰਮੂ ਕਸ਼ਮੀਰ ਦੇ ਰਾਜੌਰੀ ਤੋਂ। ਤੜਕਸਾਰੇ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਜੰਮੂ ਕਸ਼ਮੀਰ ਦੇ ਰਾਜੌਰੀ, ਪੁੰਛ ਅਤੇ ਜੰਮੂ ਜ਼ਿਲ੍ਹਿਆਂ ਦੇ ਵਿੱਚ ਸ਼ਨੀਵਾਰ ਜਾਣੀ ਕਿ ਅੱਜ ਤੜਕੇ ਪਾਕਿਸਤਾਨ ਵੱਲੋਂ ਗੋਲੀਬਾਰੀ ਕੀਤੀ ਗਈ, ਜਿਸ ਦੇ ਵਿੱਚ 3 ਸੀਨੀਅਰ ਪ੍ਰਸ਼ਾਸਨਿਕ ਅਧਿਕਾਰੀ ਸਮੇਤ 5 ਲੋਕ ਮਾਰੇ ਗਏ ਅਤੇ ਕਈ ਜ਼ਖਮੀ ਵੀ ਹੋ ਗਏ। ਮੰਦਭਾਗੀ ਖਬਰ ਸਾਹਮਣੇ ਆਈ ਹੈ। ਅਧਿਕਾਰੀਆਂ ਨੇ ਜਾਣਕਾਰੀ ਸਾਂਝੀ ਕੀਤੀ। ਅਧਿਕਾਰੀਆਂ ਨੇ ਦੱਸਿਆ ਕਿ ਰਾਜੌਰੀ ਦੇ ਵਧੀਕ ਜ਼ਿਲ੍ਹਾ ਵਿਕਾਸ ਕਮਿਸ਼ਨਰ ਰਾਜਕੁਮਾਰ ਥਾਪਾ ਤੇ ਉਹਨਾਂ ਦੇ ਸਟਾਫ ਦੇ 2 ਕਰਮਚਾਰੀ ਸ਼ਹਿਰ ਦੇ ਵਿੱਚ ਉਹਨਾਂ ਦੇ ਘਰ ਤੇ ਇੱਕ ਸ਼ੈਲ ਡਿੱਗਣ ਕਾਰਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਉਹਨਾਂ ਕਿਹਾ ਕਿ ਸਾਰਿਆਂ ਨੂੰ ਸਰਕਾਰੀ ਮੈਡੀਕਲ ਕਾਲਜ ਦੇ ਵਿੱਚ ਲਿਜਾਇਆ ਗਿਆ, ਜਿੱਥੇ ਥਾਪਾ ਨੇ ਜ਼ਖਮੀਆਂ ਦੀ ਤਾਬ ਨਾ ਚੱਲਦਿਆਂ ਹੋਇਆਂ ਦਮ ਤੋੜ ਦਿੱਤਾ। ਤਾਂ ਮੁੱਖ ਮੰਤਰੀ ਉਮਰ ਅਬਦੁੱਲਾ ਨੇ ਵੀ ਥਾਪਾ ਦੀ ਮੌਤ ਤੇ ਦੁੱਖ ਜਤਾਇਆ ਹੈ, ਟਵੀਟ ਕਰ ਜਿਹੜਾ ਕਿ ਦੁੱਖ ਸਾਂਝਾ ਕੀਤਾ ਹੈ। ਤਾਂ ਉੱਥੇ ਜੇਕਰ ਗੱਲ ਕਰ ਲਈ ਜਾਵੇ ਹੁਣ ਪੰਜਾਬ ਦੀ, ਪੰਜਾਬ ਦੇ ਵਿੱਚ ਕੀ ਬੀਤੀ ਰਾਤ ਭਾਰੀ ਨੁਕਸਾਨ ਹੋਇਆ, ਡਰੋਨ ਹਮਲੇ ਲਗਾਤਾਰ ਹੋਏ ਨੇ। ਤਾਂ ਜਲੰਧਰ ਦੇ ਵਿੱਚ ਪਾਕਿਸਤਾਨ ਨਾਲ ਚੱਲ ਰਹੇ ਤਣਾਅ ਵਿਚਾਲੇ ਜਲੰਧਰ ਸ਼ਹਿਰ ਦੇ ਵਿੱਚ ਹੁਣੇ-ਹੁਣੇ 2 ਧਮਾਕੇ ਹੋਏ ਨੇ। ਤੜਕਸਾਰ ਦੱਸਦੇ ਕਿ ਸਵੇਰੇ 8:30 ਵਜੇ ਬਸਤੀ ਦਾਨਸ਼ਮੰਦਾ ਦੇ ਵਿੱਚ ਧਮਾਕੇ ਦੀ ਸੂਚਨਾ ਮਿਲੀ ਹੈ। ਇਲਾਕੇ ਦੇ ਵਿੱਚ ਧਮਾਕਿਆਂ ਦੀ ਆਵਾਜ਼ ਮਗਰੋਂ ਧੂੰਆਂ ਉੱਠਦਾ ਵੀ ਦਿਖਾਈ ਦੇ ਰਿਹਾ ਹੈ। ਇਸ ਦੇ ਨਾਲ ਹੀ ਕੰਪਨੀ ਬਾਗ ਨੇੜੇ ਵੀ ਇੱਕ ਤੋਂ ਬਾਅਦ ਇੱਕ ਦੋ ਧਮਾਕਿਆਂ ਦੀ ਆਵਾਜ਼ ਸੁਣਨ ਨੂੰ ਮਿਲੀ। ਸਵੇਰੇ ਸਵੇਰੇ 8:15 ਦੇ ਕਰੀਬ ਏਅਰ ਸਾਇਰਨ ਸੁਣਨ ਨੂੰ ਮਿਲ ਰਹੇ ਸਨ। ਪੰਜਾਬ ਪੁਲਿਸ ਵੱਲੋਂ ਜਾਰੀ ਐਡਵਾਈਜ਼ਰੀ ਮੁਤਾਬਕ ਮੌਜੂਦਾ ਹਾਲਾਤ ਦਰਮਿਆਨ ਏਅਰ ਸਾਇਰਨ ਦੀ ਆਵਾਜ਼ ਸੁਣਦੇ ਹੀ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਦੀ ਅਪੀਲ ਕੀਤੀ। ਜਲੰਧਰ ਦੇ ਵਿੱਚ ਲੋਕਡਾਊਨ ਵਰਗੇ ਹਾਲਾਤ ਅੱਜ ਮੁੜ ਦੇਖਣ ਨੂੰ ਮਿਲ ਰਹੇ ਨੇ। ਦੁਕਾਨਾਂ ਤੇ ਬਾਜ਼ਾਰ ਜਿਹੜੇ ਕਿ ਬੰਦ ਕਰਵਾਏ ਗਏ। ਤਾਂ ਉੱਥੇ ਹੀ ਦੂਜੇ ਪਾਸੇ ਜੇ ਗੱਲ ਕਰ ਲਈ ਜਾਵੇ ਫਤਿਹ ਮਿਜ਼ਾਈਲ, ਤਾਂ ਭਾਰਤ ਪਾਕਿਸਤਾਨ ਤਣਾਅ ਦਰਮਿਆਨ ਹਰਿਆਣਾ ਦੇ ਸਿਰਸਾ ਏਅਰ ਫੋਰਸ ਸਟੇਸ਼ਨ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਕੋਸ਼ਿਸ਼ ਦੇ ਵਿੱਚ ਆਈ ਇੱਕ ਪਾਕਿਸਤਾਨੀ ਮਿਜ਼ਾਈਲ ਫਤਿਹ 1 ਨੂੰ ਭਾਰਤੀ ਹਵਾਈ ਸੈਨਾ ਵੱਲੋਂ ਨਸ਼ਟ ਕਰ ਦਿੱਤਾ ਗਿਆ। ਜਾਣਕਾਰੀ ਅਨੁਸਾਰ ਮਿਜ਼ਾਈਲ ਨੂੰ ਇਸ ਦੇ ਨਿਸ਼ਾਨੇ ਤੇ ਪਹੁੰਚਣ ਤੋਂ ਪਹਿਲਾਂ ਹਵਾ ਦੇ ਵਿੱਚ ਹੀ ਤਬਾਹ ਕਰ ਦਿੱਤਾ ਗਿਆ, ਜਿਸ ਨਾਲ ਕਿਸੇ ਵੀ ਤਰ੍ਹਾਂ ਦੇ ਨੁਕਸਾਨ ਤੋਂ ਬਚਾ ਰਿਹਾ। ਦੱਸਿਆ ਜਾ ਰਿਹਾ ਕਿ ਇਸ ਮਿਜ਼ਾਈਲ ਨੂੰ ਦਿੱਲੀ ਨੂੰ ਨਿਸ਼ਾਨਾ ਬਣਾਉਣ ਲਈ ਚਲਾਇਆ ਗਿਆ ਸੀ, ਜਿਸ ਨੂੰ ਹਰਿਆਣਾ ਦੇ ਵਿੱਚ ਹੀ ਤਬਾਹ ਕਰ ਦਿੱਤਾ ਗਿਆ। ਤਾਂ ਉੱਥੇ ਹੀ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਜੋ ਕਿ ਸਰਹੱਦੀ ਬਾਰਡਰ ਏਰੀਆ ਕਹਿ ਸਕਦੇ ਹਾਂ ਗੁਰਦਾਸਪੁਰ ਨੂੰ, ਜਿੱਥੇ ਕਿ ਪਾਕਿਸਤਾਨ ਨਾਲ ਪੈਦਾ ਹੋਏ ਤਣਾਅ ਦੇ ਮੱਦੇਨਜ਼ਰ ਵੱਖ-ਵੱਖ ਥਾਵਾਂ ਤੇ ਧਮਾਕੇ ਹੋਣ ਦੀਆਂ ਖਬਰਾਂ ਵਿਚਾਲੇ ਤਾਂ ਅੱਜ ਸਵੇਰੇ ਤੜਕਸਾਰ 5 ਵਜੇ ਦੇ ਕਰੀਬ ਗੁਰਦਾਸਪੁਰ ਜ਼ਿਲ੍ਹੇ ਦੇ ਭੈਣੀ ਮੀਆਂ ਖਾਨ ਨੇੜਲੇ ਪਿੰਡ ਮਿਸ਼ਰਾ ਵਿਖੇ ਵੀ ਵੱਡੇ ਧਮਾਕੇ ਹੋਏ। ਇਸ ਇਲਾਕੇ ਦੇ ਵਿੱਚ ਵਸਨੀਕਾਂ ਨੇ ਦੱਸਿਆ ਕਿ ਸਵੇਰੇ 4:55 ਤੇ ਉਹਨਾਂ ਨੇ ਕਰੀਬ 5 ਵੱਡੇ ਧਮਾਕਿਆਂ ਦੀ ਆਵਾਜ਼ ਸੁਣੀ ਅਤੇ ਆਸ-ਪਾਸ ਪਿੰਡਾਂ ਦੇ ਲੋਕ ਇੱਕਦਮ ਸਹਿਮ ਗਏ। ਇਹ ਧਮਾਕੇ ਇੰਨੇ ਜ਼ੋਰਦਾਰ ਸਨ ਕਿ ਕਈ ਲੋਕਾਂ ਦੇ ਘਰਾਂ ਦੇ ਸ਼ੀਸ਼ੇ ਤੱਕ ਵੀ ਟੁੱਟ ਗਏ, ਪਰ ਗਨੀਮਤ ਰਹੀ ਕਿ ਇਹ ਧਮਾਕੇ ਕਿਸੇ ਰਿਹਾਇਸ਼ੀ ਇਲਾਕੇ ਦੇ ਵਿੱਚ ਨਹੀਂ, ਸਗੋਂ ਪਿੰਡ ਦੇ ਬਾਹਰ ਖੇਤਾਂ ਦੇ ਵਿੱਚ ਹੋਏ, ਜਿੱਥੇ ਪਿੰਡ ਸ਼ਿਸ਼ਰੇ ਦੇ ਵਸਨੀਕ ਅਪਾਰ ਸਿੰਘ ਦੇ ਖੇਤਾਂ ਦੇ ਵਿੱਚ ਵੱਡੇ ਟੋਏ ਵੀ ਦਿਖਾਈ ਦੇ ਰਹੇ ਨੇ। ਧਮਾਕਿਆਂ ਦੇ ਕੁਝ ਮਿੰਟਾਂ ਬਾਅਦ ਲੋਕ ਘਰਾਂ ਦੇ ਵਿੱਚੋਂ ਨਿਕਲੇ ਅਤੇ ਖੇਤਾਂ ਦੇ ਵਿੱਚ ਗਏ ਤਾਂ ਲੋਕਾਂ ਨੇ ਦੇਖਿਆ ਕਿ ਵੱਡੇ ਵੱਡੇ ਟੋਏ ਜਿਹੜੇ ਕਿ ਉੱਥੇ ਨਜ਼ਰ ਆਏ ਅਤੇ ਲੋਕਾਂ ਦੀ ਭੀੜ ਇਕੱਠੀ ਹੋਈ। ਤਾਂ ਤਰਨ ਤਾਰਨ ਦੇ ਵਿੱਚ ਵੀ ਬੀਤੀ ਰਾਤ ਡਰੋਨ ਹਮਲਾ ਹੋਇਆ। ਤਰਨ ਤਾਰਨ ਦੇ ਪੱਟੀ ਦੇ ਵਿੱਚ ਡਰੋਨ ਹਮਲਾ ਹੋਇਆ, ਹਾਲਾਂਕਿ ਇੱਥੇ ਕੋਈ ਨੁਕਸਾਨ ਦੀ ਖਬਰ ਨਹੀਂ ਹੈ। ਤਾਂ ਉੱਥੇ ਹੀ ਮਾਨਸਾ ਜ਼ਿਲ੍ਹੇ ਦੀ ਜੇ ਗੱਲ ਕਰ ਲਈ ਜਾਵੇ, ਮਾਨਸਾ ਦੇ ਪਿੰਡ ਮਲ ਸਿੰਘ ਵੱਲਾ ਦੇ ਵਿੱਚ ਪਾਕਿਸਤਾਨ ਵੱਲੋਂ ਦਾਗੀਆਂ ਗਈਆਂ ਡਰੋਨ ਬੰਬ, ਜਿਸ ਦੇ ਜ਼ਿਲ੍ਹੇ ਦੇ ਪਿੰਡ ਮਲ ਸਿੰਘ ਵੱਲਾ ਦੇ ਖੇਤਾਂ ਦੇ ਵਿੱਚ ਰਾਤੀ 2 ਵਜੇ ਦੇ ਕਰੀਬ ਖੇਤਾਂ ਦੇ ਵਿੱਚ ਇਹ ਬੰਬ ਮਿਲੇ, ਜਿਸ ਤੋਂ ਬਾਅਦ ਬਲਾਸਟ ਹੋਣ ਦੀ ਪਿੰਡ ਵਾਸੀਆਂ ਨੂੰ ਭਿਣਕ ਲੱਗਦੇ ਹੀ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਤੇ ਉਸ ਤੋਂ ਬਾਅਦ ਦੇਰ ਰਾਤ ਹੋਈ ਪੁਲਿਸ ਦੀਆਂ ਟੀਮਾਂ ਮੌਕੇ ਤੇ ਮੌਜੂਦ ਨੇ ਅਤੇ ਕਿਸੇ ਵੀ ਵਿਅਕਤੀ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਫਿਲਹਾਲ ਪੁਲਿਸ ਦੇ ਅਧਿਕਾਰੀਆਂ ਵੱਲੋਂ ਭਾਰਤੀ ਫੌਜ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ। ਤਾਂ ਉੱਥੇ ਹੀ ਸ਼ੁੱਕਰਵਾਰ ਰਾਤ ਦੱਸ ਦਈਏ ਕਿ 1:32 ਤੇ ਤਾਂ ਦੇਰ ਰਾਤ ਗੰਗਰੇਟ ਵਿਧਾਨ ਸਭਾ ਹਲਕੇ ਦੇ ਉੱਪਰੀ ਪਿਰਥੀਪੁਰ ਅਤੇ ਬੇਹੱਦ ਪਟੇੜ ਦੇ ਸਰਹੱਦੀ ਖੇਤਰ ਦੇ ਵਿੱਚ ਜੰਗਲ ਦੇ ਵਿੱਚ ਘਰਾਂ ਦੇ ਨੇੜੇ ਇੱਕ ਜ਼ੋਰਦਾਰ ਧਮਾਕਾ ਹੋਇਆ, ਜਿਸ ਦੀ ਆਵਾਜ਼ 10 ਕਿਲੋਮੀਟਰ ਦੇ ਘੇਰੇ ਦੇ ਵਿੱਚ ਸੁਣਾਈ ਦਿੱਤੀ। ਇੱਥੋਂ ਤੱਕ ਕਿ ਲੋਕਾਂ ਦੇ ਘਰਾਂ ਦੇ ਸ਼ੀਸ਼ੇ ਤੱਕ ਵੀ ਟੁੱਟ ਗਏ। ਤੇ ਹੁਣ ਗੱਲ ਕਰ ਲਈ ਜਾਵੇ ਅੰਮ੍ਰਿਤਸਰ ਦੀ, ਅੰਮ੍ਰਿਤਸਰ ਨੂੰ ਜਿਹੜਾ ਕਿ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਪਾਕਿਸਤਾਨ ਦੇ ਵੱਲੋਂ ਲਗਾਤਾਰ ਗੋਲੀਆਂ ਦਾਗੀਆਂ ਜਾ ਰਹੀਆਂ ਨੇ। ਅੰਮ੍ਰਿਤਸਰ ਦੇ ਪਿੰਡ ਜੱਲੂਪੁਰ ਖੇੜਾ ਵਿਖੇ ਕਰੀਬ 2 ਵਜੇ ਧਮਾਕਾ ਹੋਇਆ ਅੱਧੀ ਰਾਤ ਨੂੰ, ਤਾਂ ਲੋਕ ਘਰਾਂ ਤੋਂ ਬਾਹਰ ਆ ਗਏ। ਲੋਕਾਂ ਵੱਲੋਂ ਵੇਖਿਆ ਗਿਆ ਕਿ ਕਿਸੇ ਚੀਜ਼ ਦੇ ਫਟਣ ਦੇ ਨਾਲ ਉਸਦੇ ਪਾਰਟ ਜਿਹੜੇ ਉਹ ਖੇਤਾਂ ਦੇ ਵਿੱਚ ਡਿੱਗੇ ਹੋਏ ਨੇ, ਤਾਂ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਇਸ ਦੇ ਨਾਲ ਹੀ ਅੰਮ੍ਰਿਤਸਰ ਜ਼ਿਲ੍ਹੇ ਦੇ ਦੂਜੇ ਪਿੰਡ ਵਡਾਲਾ ਭੀਟੇਵਾੜ ਦੇ ਵਿੱਚ ਜਗਬੀਰ ਸਿੰਘ ਨਾਂ ਦੇ ਵਿਅਕਤੀ ਦੇ ਘਰ ਦੇ ਵਿੱਚ ਇੱਕ ਡਰੋਨ ਡਿੱਗ ਗਿਆ। ਹਾਲਾਂਕਿ ਇਸ ਡਰੋਨ ਕਾਰਨ ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ, ਤਾਂ ਡਰੋਨ ਡਿੱਗਦਿਆਂ ਹੀ ਅੱਗ ਜ਼ਰੂਰ ਲੱਗੀ। ਤਾਂ ਅੰਮ੍ਰਿਤਸਰ ਜ਼ਿਲ੍ਹਾ ਦੇ ਹੀ ਇੱਕ ਹੋਰ ਪਿੰਡ ਰਾਣੇਵਾਲੀ ਦੇ ਵਿੱਚ ਸਵੇਰੇ ਡਰੋਨ ਡਿੱਗਿਆ। ਧਮਾਕੇ ਤੋਂ ਬਾਅਦ ਹਫੜਾ ਦਫੜੀ ਮਚ ਗਈ, ਲੋਕ ਵਾਲ-ਵਾਲ ਜਿਹੜੇ ਕਿ ਬਚੇ ਨੇ। ਤਾਂ ਡਰੋਨ ਸਵੇਰੇ 5 ਵਜੇ ਦੇ ਕਰੀਬ ਅੰਮ੍ਰਿਤਸਰ ਦੇ ਪਿੰਡ ਰਾਣੇਵਾਲੀ ਦੇ ਵਿੱਚ ਡਿੱਗ ਗਿਆ। ਡਰੋਨ ਡਿੱਗਦਿਆਂ ਹੀ ਜ਼ਮੀਨ ਨੂੰ ਅੱਗ ਲੱਗ ਗਈ ਅਤੇ ਫਿਰ ਜ਼ਬਰਦਸਤ ਧਮਾਕਾ ਹੋਇਆ, ਜਿਸ ਤੋਂ ਬਾਅਦ ਡਰੋਨ ਦੇ ਟੁਕੜੇ ਹੋ ਗਏ। ਤਾਂ ਹੁਣ ਜੇਕਰ ਦੂਜੇ ਪਿੰਡ ਜਾਣੀ ਕਿ ਪੰਜਾਬ ਦੇ ਹੋਰ ਜ਼ਿਲ੍ਹਿਆਂ ਦੀ ਜੇ ਗੱਲ ਕਰ ਲਈ ਜਾਵੇ, ਜਿਸ ਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹਾ ਵੀ ਸ਼ਾਮਿਲ ਹੈ। ਹੁਸ਼ਿਆਰਪੁਰ ਦੇ ਟਾਂਡਾ ਉੜਮੜ ਦੇ ਵਿੱਚ ਨਜ਼ਦੀਕੀ ਪਿੰਡ ਸੰਦਰਾ ਦੇ ਵਿੱਚ ਉਸ ਵੇਲੇ ਡਰ ਦਾ ਮਾਹੌਲ ਫੈਲ ਗਿਆ ਜਦੋਂ 5 ਵਜੇ ਦੇ ਕਰੀਬ ਜ਼ੋਰਦਾਰ ਧਮਾਕਾ ਹੁੰਦਾ ਹੈ, ਜਿਸ ਦਾ ਕਾਰਨ ਇੱਕ ਮਿਜ਼ਾਈਲ ਦਾ ਪਿਛਲਾ ਪਾਸਾ ਜਿਹੜਾ ਖੇਤਾਂ ਦੇ ਵਿੱਚ ਜਾ ਕੇ ਡਿੱਗਿਆ। ਪਿੰਡ ਨਿਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇੱਕ ਜਦੋਂ ਮੌਕੇ ਤੇ ਜਾ ਕੇ ਵੇਖਿਆ ਤਾਂ ਇੱਕ ਮਿਜ਼ਾਈਲ ਦਾ ਪਿਛਲਾ ਪਾਸਾ ਉੱਥੇ ਡਿੱਗਿਆ ਹੋਇਆ ਸੀ ਖੇਤਾਂ ਦੇ ਵਿੱਚ, ਜਿਸ ਦੀ ਸੂਚਨਾ ਤੁਰੰਤ ਪੁਲਿਸ ਅਧਿਕਾਰੀਆਂ ਨੂੰ ਦਿੱਤੀ ਗਈ। ਤਾਂ ਲਗਾਤਾਰ ਜਿਹੜਾ ਕਿ ਸਹਿਮ ਦਾ ਮਾਹੌਲ ਬਣਿਆ ਹੋਇਆ ਪੰਜਾਬ ਦੇ ਵਿੱਚ। ਇਸ ਦੇ ਚੱਲਦਿਆਂ ਬੁਢਲਾਡਾ ਦੇ ਨੇੜਲੇ ਪਿੰਡ ਮਲ ਸਿੰਘ ਵਾਲਾ ਦੇ ਖੇਡ ਸਟੇਡੀਅਮ ਦੇ ਨਜ਼ਦੀਕ ਰਾਤ ਸਮੇਂ ਡਰੋਨ ਨੁਮਾ ਕੋਈ ਚੀਜ਼ ਡਿੱਗੀ ਹੈ, ਜਿਸ ਨਾਲ ਧਮਾਕਾ ਹੁੰਦਾ ਹੈ। ਅੱਗ ਦੀਆਂ ਲਪਟਾਂ ਵੀ ਜਿਹੜੀਆਂ ਕਿ ਦੇਖਣ ਨੂੰ ਮਿਲੀਆਂ, ਅੱਗ ਲੱਗ ਜਾਂਦੀ ਹੈ ਜਿਵੇਂ ਧਮਾਕਾ ਹੁੰਦਾ। ਪਿੰਡ ਦੇ ਲੋਕਾਂ ਦੇ ਦੱਸਣ ਅਨੁਸਾਰ ਧਮਾਕਾ ਇੰਨਾ ਜ਼ਬਰਦਸਤ ਸੀ, ਭਿਆਨਕ ਸੀ ਕਿ ਜਿਸ ਜਗ੍ਹਾ ਇਹ ਡਰੋਨ ਨੁਮਾ ਚੀਜ਼ ਡਿੱਗੀ ਹੈ ਉੱਥੇ ਬਹੁਤ ਡੂੰਘਾ ਜਿਹੜਾ ਕਿ ਟੋਆ ਪੈ ਗਿਆ। ਉਹਨਾਂ ਦੱਸਿਆ ਕਿ ਇਸ ਧਮਾਕੇ ਨਾਲ ਪਿੰਡ ਅੰਦਰ ਲੋਕਾਂ ਦੇ ਘਰਾਂ ਦੀਆਂ ਛੱਤਾਂ ਵੀ ਕੰਬਣ ਲੱਗ ਪਈਆਂ। ਤਾਂ ਕਪੂਰਥਲਾ ਦੀ ਜੇ ਹੁਣ ਗੱਲ ਕਰ ਲਈ ਜਾਵੇ, ਕਪੂਰਥਲਾ ਦੇ ਮੰਡ ਖੇਤਰ ਦੇ ਵਿੱਚ ਕਿਸਾਨ ਸਿੰਘ ਵਾਲਾ ਦੇ ਵਿੱਚ ਦੇਰ ਰਾਤ 2 ਵਜੇ ਦਾ ਸਮਾਂ ਸੀ, ਇਹ ਤਾਂ 2 ਵਜੇ ਜਿਹੜੇ ਕਿ ਬੰਬਾਂ ਦੀ ਆਵਾਜ਼ ਸੁਣਾਈ ਦਿੱਤੀ ਤਾਂ ਸਾਰੇ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲੇ ਆਏ। ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪਾਇਆ ਗਿਆ, ਲੋਕਾਂ ਨੇ ਆਪਣੇ ਘਰਾਂ ਦੀਆਂ ਲਾਈਟਾਂ ਬੰਦ ਕਰ ਦਿੱਤੀਆਂ। ਤਾਂ ਉੱਥੇ ਫਿਰੋਜ਼ਪੁਰ ਦੇ ਵਿੱਚ ਵੀ ਭਾਰੀ ਨੁਕਸਾਨ ਹੋਇਆ। ਫਿਰੋਜ਼ਪੁਰ ਦੇ ਵਿੱਚ ਇੱਕ ਘਰ ਤੇ ਡਰੋਨ ਡਿੱਗ ਜਾਂਦਾ ਹੈ, ਘਰ ਨੂੰ ਅੱਗ ਲੱਗ ਗਈ ਅਤੇ 3 ਮੈਂਬਰ ਬੁਰੀ ਤਰ੍ਹਾਂ ਦੇ ਨਾਲ ਝੁਲਸੇ ਗਏ। ਤਾਂ ਇਹ ਦੇਰ ਰਾਤ ਹੋਇਆ ਨੁਕਸਾਨ ਹੈ ਜਿਹੜਾ ਪੰਜਾਬ ਦੇ ਵਿੱਚ, ਜਿਸ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਗਈ ਹੈ ਕਿ ਰਾਤ ਜਿਹੜੀ ਕਿ ਪਾਕਿਸਤਾਨ ਦੇ ਵੱਲੋਂ ਡਰੋਨ ਹਮਲੇ ਕੀਤੇ ਗਏ ਅਤੇ ਇਸ ਡਰੋਨ ਹਮਲਿਆਂ ਕਾਰਨ ਪੰਜਾਬ ਦੇ ਸਰਹੱਦੀ ਪਿੰਡਾਂ ਤੇ ਜਿਹੜਾ ਕਿ ਭਾਰੀ ਨੁਕਸਾਨ ਹੋਇਆ, ਕਈ ਜਾਨਾਂ ਵੀ ਗਈਆਂ, ਕਈ ਜ਼ਖਮੀ ਵੀ ਹੋਏ ਨੇ। ਤਾਂ ਦੱਸ ਦਈਏ ਕਿ ਜਿਵੇਂ ਕਿ 3 ਪ੍ਰਸ਼ਾਸਨਿਕ ਅਧਿਕਾਰੀ ਰਾਜੌਰੀ ਦੇ ਵਿੱਚ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ, ਇਸ ਤੋਂ ਇਲਾਵਾ ਜ਼ਖਮੀ ਵੀ ਹੋਏ ਨੇ ਬਹੁਤ ਸਾਰੇ ਅਧਿਕਾਰੀ। ਤਾਂ ਪੰਜਾਬ ਦੇ ਲੋਕਾਂ ਦਾ ਵੀ ਜਿਹੜਾ ਕਿ ਭਾਰੀ ਨੁਕਸਾਨ ਹੋਇਆ, ਉੱਥੇ ਹੀ ਡਰ ਦਾ ਮਾਹੌਲ ਵੀ ਬਣਿਆ ਹੋਇਆ। ਪਰ ਅਸੀਂ ਇੱਕ ਸੰਦੇਸ਼ ਫਿਰ ਮੈਂ ਅੱਜ ਦੇਣਾ ਚਾਹਾਂਗੀ ਕਿ ਡਰੋ ਨਾ, ਤਾਂ ਆਪਣਾ ਬਚਾਅ ਕਰੋ ਅਤੇ ਘਰਾਂ ਦੇ ਅੰਦਰ ਹੀ ਬੈਠੇ ਰਹੋ। ਜਿਹੜੀਆਂ ਤੁਹਾਨੂੰ ਗਾਈਡਲਾਈਨਸ ਦਿੱਤੀਆਂ ਗਈਆਂ ਨੇ ਉਹਨਾਂ ਦੀ ਪਾਲਣਾ ਕਰੋ। ਤਾਂ ਦੱਸ ਦਈਏ ਕਿ ਅਫਵਾਹਾਂ ਤੋਂ ਵੀ ਗੁਰੇਜ਼ ਕਰੋ, ਅਫਵਾਹਾਂ ਵੱਲ ਧਿਆਨ ਨਾ ਦੇਵੋ ਤੇ ਆਪਣੀਆਂ ਲਾਈਟਾਂ ਤੁਰੰਤ ਬੰਦ ਕਰ ਦੇਵੋ ਜਿਵੇਂ ਹੀ ਤੁਹਾਨੂੰ ਸਾਇਰਨ ਸੁਣਾਈ ਦਿੰਦੇ ਨੇ, ਕਿਉਂਕਿ ਜਲੰਧਰ, ਚੰਡੀਗੜ੍ਹ, ਮੋਹਾਲੀ ਅਤੇ ਹੋਰ ਸਰਹੱਦੀ ਇਲਾਕਿਆਂ ਦੇ ਵਿੱਚ ਲਗਾਤਾਰ ਸਾਇਰਨ ਵੱਜ ਰਹੇ ਨੇ ਤਾਂ ਇਹ ਖਤਰੇ ਦੇ ਸਾਇਰਨ ਨੇ। ਤਾਂ ਜਿਵੇਂ ਤੁਹਾਨੂੰ ਸਾਇਰਨ ਸੁਣਾਈ ਦਿੰਦਾ ਤਾਂ ਤੁਰੰਤ ਤੁਸੀਂ ਆਪਣੇ ਘਰਾਂ ਦੀਆਂ ਲਾਈਟਾਂ ਬੰਦ ਕਰ ਦੇਵੋ। ਤਾਂ ਬਲੈਕ ਆਊਟ ਦਾ ਮਤਲਬ ਇਹੀ ਹੈ ਕਿ ਰੋਸ਼ਨੀ ਜਿਹੜੀ ਕਿ ਘਰ ਤੋਂ ਬਾਹਰ ਤੱਕ ਨਾ ਦਿਖਾਈ ਦੇਵੇ ਅਤੇ ਤੁਸੀਂ ਆਪਣਾ ਬਚਾਅ ਕਰਨਾ ਹੈ ਤਾਂ ਤੁਰੰਤ ਲਾਈਟਾਂ ਬੰਦ ਕਰ ਦੇਵੋ ਜਿਵੇਂ ਹੀ ਤੁਹਾਨੂੰ ਸਾਇਰਨ ਸੁਣਾਈ ਦਿੰਦੇ ਨੇ ਅਤੇ ਆਪਣੇ ਘਰਾਂ ਦੇ ਵਿੱਚ ਹੀ ਬੈਠੇ ਰਹੋ, ਇਸ ਦੇ ਵਿੱਚ ਹੀ ਤੁਹਾਡਾ ਬਚਾਅ ਹੈ।
नाम आपका है तो कौन सा गांव है, तो क्या हुआ?
ਮੇਰਾ ਨਾਮ ਗੁਰਸਾਹਿਬ ਸਿੰਘ, ਸਰਪੰਚ ਮੌਜੂਦਾ ਪਿੰਡ ਰਾਣੇਵਾਲੀ ਤੋਂ।
ਇਹ ਜੋ ਵਾਰਦਾਤ ਸਵੇਰੇ 5 ਵਜੇ ਦੇ ਕਰੀਬ ਇਹ ਡਰੋਨ ਜਿਹੜਾ ਬਲਾਸਟ ਹੋਇਆ। ਬਲਾਸਟ ਹੁੰਦਿਆਂ ਸਾਰ ਹੀ ਇੱਥੇ ਇਹ ਪੈਲੀ ਦਾ ਰਕਬਾ ਸੀ ਜ਼ਮੀਨ ਦਾ, ਕਣਕ ਵਾਲੀ ਇਹ ਜਿਹੜੀ ਨਾੜ ਉਹਨੂੰ ਅੱਗ ਲੱਗੀ ਹੈ। ਅੱਗ ਲੱਗਦਿਆਂ ਸਾਰ ਫਿਰ ਇੱਕ ਬਲਾਸਟ ਹੋਇਆ। ਬਲਾਸਟ ਹੁੰਦਿਆਂ ਸਾਰ ਹੀ ਉਹ ਜਿਹੜਾ ਡਰੋਨ ਆ ਇੱਕ ਸਾਈਡ ਨੂੰ ਡਿੱਗ ਪਿਆ, ਸਾਰੇ ਬਾਕੀ ਸਾਰੇ ਪਾਰਟ ਜਿਹੜੇ ਆ ਉਹਦੇ ਖਿਲਰ ਚੁੱਕੇ ਸੀ। ਅਸੀਂ ਮੌਕੇ 'ਤੇ ਆਏ, ਫਿਰ ਪ੍ਰਸ਼ਾਸਨ ਨੂੰ ਫੋਨ ਕੀਤਾ, ਪ੍ਰਸ਼ਾਸਨ ਪਹੁੰਚਿਆ ਇੱਥੇ, ਮੀਡੀਆ ਪਹੁੰਚਿਆ, ਏਅਰ ਫੋਰਸ ਵਾਲਿਆਂ ਨੂੰ ਫੋਨ ਕੀਤਾ, ਉਹ ਵੀ ਪਹੁੰਚੇ। ਜੋ ਇਹ ਨੁਕਸਾਨ ਹੋਣ ਦਾ ਇਹ ਵੱਡਾ ਕਾਰਨ ਬਣ ਸਕਦਾ ਜੇ ਕਿਸੇ ਘਰ ਦੇ ਉੱਤੇ ਡਿੱਗਦਾ ਤੇ। ਇੰਨਾ ਕੀ ਰੱਬ ਦਾ ਸ਼ੁਕਰ ਆ ਵੀ ਇਹ ਵਿਹਲੇ ਜਗ੍ਹਾ ਇਹ ਜਿਹੜਾ ਡਰੋਨ ਆ ਡਿੱਗਾ ਆ।
ਕਿੱਦਾਂ ਵੇਖਦੇ ਦੋਵੇਂ ਦੇਸ਼ਾਂ ਦੀ ਜਿਹੜੀ ਜੰਗ ਹੋ ਰਹੀ ਹੈ ਜਾਂ ਕਿੱਦਾਂ ਲੋਕ ਸਹਿੰਦੇ ਪਏ?
ਲੜਾਈ ਤਾਂ ਜਿਹੜਾ ਕੋਈ ਵੀ ਯੁੱਧ ਹੁੰਦਾ ਹੈ ਨਾ, ਯੁੱਧ ਦੋਵਾਂ ਧਿਰਾਂ ਵਾਸਤੇ ਮਾੜਾ ਹੁੰਦਾ। ਇਹ ਨਹੀਂ ਕਹਿ ਸਕਦੇ ਵੀ ਇਹ ਇੱਕ ਘਰ ਵਾਸਤੇ ਚੰਗਾ ਤੇ ਦੂਜੇ ਘਰ ਵਾਸਤੇ ਮਾੜਾ, ਇਹ ਦੋਵਾਂ ਘਰਾਂ ਵਾਸਤੇ ਯੁੱਧ ਜਿਹੜਾ ਮਾੜਾ ਹੈ। ਜੇ ਬੰਦਾ ਮਰਨਾ, ਉਹਨਾਂ ਦਾ ਵੀ ਬੰਦੇ ਹੀ ਮਰਨੇ ਤੇ ਸਾਡੇ ਵੀ ਬੰਦੇ ਹੀ ਮਰਨੇ। ਇਨਸਾਨੀਅਤ ਤੇ ਇਨਸਾਨੀਅਤ ਤੇ ਪਹਿਲੀ ਗੱਲ ਤਾਂ ਇਹ ਜੰਗ ਹੋਣਾ ਹੀ ਨਹੀਂ ਚਾਹੀਦਾ, ਇਹਨੂੰ ਸਮਝੌਤਾ ਹੋਣਾ ਚਾਹੀਦਾ ਇਹਦਾ। ਇਹਦੇ ਵਿੱਚ ਆਮ ਲੋਕਾਂ ਦਾ ਨੁਕਸਾਨ ਜ਼ਿਆਦਾ, ਆਮ ਲੋਕ ਦਹਿਸ਼ਤ ਵਿੱਚ ਪਏ ਆ, ਨਾ ਕੋਈ ਕਾਰੋਬਾਰ ਕਰ ਸਕਦੇ, ਨਾ ਕੋਈ ਗੱਲ ਕਰ ਸਕਦੇ ਆ।
ਹਾਂਜੀ ਭਾਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਤੇ ਕੀ ਗੱਲ ਹੋਈ?
ਮੇਰਾ ਨਾਮ ਮੇਜਰ ਸਿੰਘ ਆ, ਮੇਰਾ ਪਿੰਡ ਰਾਣੇਵਾਲੀ ਆ।
जी, क्या हुआ है यहाँ से?
ਇਹ ਤਕਰੀਬਨ 5 ਵਜੇ ਨਾ ਇੱਥੇ ਆਪਣਾ ਡਿੱਗਾ ਡਰੋਨ ਟਾਈਪ। ਹੁਣ ਇਹਦੇ ਅਸੀਂ ਅਸਲੇ ਬਾਰੇ ਜਾਣਦੇ ਨਹੀਂ ਕੀ ਹੋ ਸਕਦਾ ਕੀ ਨਹੀਂ ਆ। ਹੈ ਇਹ ਡਿੱਗਾ ਵਾ, ਮਤਲਬ ਹਿਲਜੁਲ ਵੀ ਹੋਣ ਡਈ ਆ ਆਪਣੀ ਮਰਜ਼ੀ ਨਾਲ। ਕੋਈ ਸਿਸਟਮ ਜਿਹੜਾ ਇੰਡੀਆ ਦਾ ਡਾਇਆ ਉਹ ਤੇ ਡਿੱਗ ਨਹੀਂ ਸਕਦਾ, ਬਾਹਰੋਂ ਕੋਈ ਆਇਆ ਵਾ। ਔਰ ਲਹਿੰਦੇ ਪੰਜਾਬ ਵੱਲੋਂ ਇਹਦੀ ਆਵਾਜ਼ ਵੀ ਆਈ ਆ, ਬੜੀ ਆਵਾਜ਼ ਆਈ, ਛਾਂ ਜਿੱਦਾਂ ਜਹਾਜ਼ ਜਾਂਦਾ ਵਾ। ਇੱਥੇ ਆ ਜਦੋਂ ਮੈਂ ਟੱਕ ਲੱਗਾ, ਟੱਚ ਕੀਤਾ ਵਾ, ਜੰਪ ਜਾ ਮਾਰਿਆ ਇਹਨੂੰ, ਇਹਦੇ ਵਿੱਚੋਂ ਹੀ ਅੱਗ ਉੱਗ ਜਿਹੀ ਲੱਗੀ ਆ।
जो ये आग लगी है उसकी वजह से लगी या पहले लगी हुई?
ਉਹਦੀ ਵਜ੍ਹਾ ਨਾਲ ਲੱਗੀ ਆ, ਇੱਥੇ ਪਹਿਲਾਂ ਤਾਂ ਕੋਈ ਚੱਕਰ ਹੀ ਨਹੀਂ ਆ। ਆਹ ਤਾਂ ਸਗੋਂ ਇਹਨਾਂ ਨੇ
क्या लगता है आपको, कितना नुकसान हो सकता है?
ਨੁਕਸਾਨ ਵੇਖੋ, ਜੇ ਉਹਨਾਂ ਘਰਾਂ ਦੇ ਡਿੱਗ ਪੈਂਦਾ, ਉਹਦੇ ਘਰ ਨੇ ਮੇਰੇ ਸੱਜੇ ਪਾਸੇ, ਉੱਥੇ ਵੀ ਤਕਰੀਬਨ 14-15 ਜੀ ਹੋਣਗੇ ਛੋਟੇ ਛੋਟੇ, ਹੈਂ, ਚਾਰ ਘਰ ਨੇ।
जी।
ਇੱਧਰ ਵੀ ਤਕਰੀਬਨ ਆ ਭੱਠਿਆ ਲਿਆ, ਇੱਧਰੋਂ ਬਾਹਰ ਦੇ ਲੋਕ ਰਹਿੰਦੇ ਆਦੀ ਲੋਕ, ਇਹਨਾਂ ਦੀਆਂ ਝੁੱਗੀਆਂ ਦੇ ਡਿੱਗ ਪੈਂਦਾ ਤੇ ਇਹ ਬਰਬਾਦ ਸੀ।
ਨਹੀਂ, ਕਿੱਦਾਂ ਦੇਖਦੇ ਹੋ ਜਿਹੜਾ ਆਪਣਾ ਪਹਿਲਗਾਮ 'ਚ ਹਮਲਾ ਹੋਇਆ ਸੀ, ਜਿੱਦਾਂ ਆਪਣਾ ਭਾਰਤ ਨੇ ਕੀਤਾ, ਕਿੱਦਾਂ ਦੇਖਦੇ ਹੋ?
ਉਹ ਵੇਖੋ ਜੀ, ਮਤਲਬ ਉਹਨਾਂ ਦਾ ਜੇ ਵੇਖੀਏ ਤੇ ਸਿੱਧਾ ਰਸਤਾ ਜਿਹੜਾ ਜੰਗਲਾਂ ਦੇ ਰਾਹੀਂ ਆ, ਉਹ 100 ਕਿਲੋਮੀਟਰ ਦੇ ਆਸ-ਪਾਸ ਹੋਣਾ ਵਾ। ਜੇ ਉਹ ਉੱਤੋਂ ਦੀ ਆਉਂਦੇ ਤੇ ਘੱਟ ਆ, ਉਹ ਉਧਰ ਦੀ ਆ ਕੇ ਉਹਨਾਂ ਦੇ ਜਿਹੜੇ ਮਿਲਟੈਂਟ ਤਿਆਰ ਕੀਤੇ ਨੇ, ਉਹ ਇੱਥੇ ਆ ਕੇ ਤੇ ਨੁਕਸਾਨ ਕਰਕੇ ਉਸੇ ਰਸਤੇ ਵਾਪਸ ਚਲੇ ਜਾਂਦੇ ਨੇ, ਫੜੇ ਜਾਂਦੇ ਨਹੀਂ ਆ। ਤੇ ਉਹ ਇਦਾਂ ਦਾ ਇਹ ਮਤਲਬ ਕੀ ਆ ਕਿ ਦੋਵੇਂ ਪਰਿਵਾਰ ਨੇ, ਦੋਵੇਂ ਦੇਸ਼ ਸਮਝੌਤਾ ਕਰ ਲੈਣਾ, ਆਰਾਮ ਦੇ ਨਾਲ ਰਹਿਣ, ਰੋਟੀ ਪਾਣੀ ਆਪਣਾ ਛਕਣ, ਦੁਨੀਆ ਵਸਣ ਦੀ ਵਸਦੀ ਰਹੇ। ਜਿਹੜਾ ਮੇਨ ਜਿਹੜਾ ਪਾਣੀ ਪੂਣੀ ਜਿਹੜਾ ਇਹਨਾਂ ਦਾ ਰੋਕਿਆ ਸੀ ਪਾਣੀ, ਹੁਣ ਇਹਦਾ ਪਤਾ ਨਹੀਂ ਕਿਉਂ ਰੋਕਿਆ ਸੀ ਤੇ ਸਾਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ। ਕਦੋਂ ਜਦੋਂ ਕਿਸੇ ਦਾ ਰੋਟੀ ਪਾਣੀ ਰੁਕ ਜਾਏ ਵੇਖੋ, ਫਿਰ ਉਹ ਗੁੱਸੇ ਤੋਂ ਹੁੰਦਾ ਹੀ।
ਬਾਬਾ ਜੀ, ਦੱਸਿਆ ਗਿਆ ਰਾਤੀ ਬੰਬ ਧਮਾਕੇ ਦੀ ਆਵਾਜ਼ਾਂ ਸੁਣਨ ਨੂੰ ਮਿਲੀਆਂ, ਕੀ ਕਹਿਣਾ ਤੁਹਾਡਾ?
2 ਵਜੇ ਬੰਬ ਧਮਾਕਾ ਹੋਇਆ ਜੀ, ਆਵਾਜ਼ਾਂ ਬਹੁਤ ਆਈਆਂ, ਲੋਕ ਘਰਾਂ ਤੋਂ ਬਾਹਰ ਆ ਗਏ ਤੇ ਲਾਈਟਾਂ ਬੰਦ ਕਰ ਦਿੱਤੀਆਂ।
ਅਸੀਂ 8:45 ਵਜੇ ਦੀ ਸਲਾਹ ਦਿੱਤੀ, ਕੋਈ ਪੁਲਿਸ ਅਫਸਰ ਇੱਥੇ ਆ ਕੇ ਨਹੀਂ ਦੇਖਿਆ, ਡੀਸੀ ਨਹੀਂ ਆਇਆ, ਐਸਐਸਪੀ। ਕੀ ਇੱਕ ਬੰਬ ਡਿੱਗਿਆ ਹੋਵੇ ਤਾਂ ਦੁਨੀਆ ਦਹਿਲ ਗਈ ਆ। ਇਹ ਅਫਸਰਾਂ ਨੂੰ ਜਾਂ ਪੁਲਿਸ ਅਫਸਰਾਂ ਨੂੰ ਪਤਾ ਹੀ ਨਹੀਂ ਇਸ ਗੱਲ ਦਾ।
कितने बजे की घटना है?
8:45 बजे की बात है।
तो कितने जो पार्ट्स जहाँ पर गिरे हैं?
पार्ट्स का कोई अंत या कोई दिखा देखा आपने? दो खेतों में, दो किले जिसको बोलते हैं, उसमें पार्ट्स पड़ा है दूर दूर तक। इसका कोई अंदाजा नहीं कितना कितना पार्ट्स पड़ा है। तो यहाँ पर कोई भी सरकारी मुलाजिम या कोई अफसर, प्रशासन इतना हमारा कमजोर है, अभी तक यहाँ पहुंचा ही नहीं है।
ਸਾਰੀ ਵਾਈਬ੍ਰੇਸ਼ਨ ਪਿੰਡਾਂ ਵਿੱਚ ਹੋਈ ਹੈ।
और मेरे ख्याल में 20-25 जलंधर डिस्ट्रिक्ट में ही पता लग गया होगा, पुलिस को नहीं पता लगा, ना डीसी साहब को पता लगा, ना एसएसपी साहब को लगा। तो ऐसे चलेगा? मीडिया सारी यहाँ सुबह से आई हुई है। हम धन्यवाद करते हैं मीडिया का और परमात्मा का, जिसने ये दुनिया को बचा लिया। ये बम जो था खाली जगह में गिरा है और खाली जगह में गिरने से जनता का बचाव हो गया है। मैं निर्मल सिंह, सीनियर वाइस प्रधान, डिस्ट्रिक्ट कांग्रेस जलंधर, विलेज गाखल। ये जो जमीन है ये विलेज कुतलोपुर की है, गाखला और नाला के बीच में पड़ती है, साथ में बाबा जादा जी है।
आप इसी गांव के रहने वाले हो?
ये साथ में गांव है, गांव तो ये बेचिराग गांव है कुतलूपुर, जहां बम गिरा है।
आपने गिरते हुए देखा है इसको?
हाँ, तो हमारे आंखों के सामने आया है सीधा। ये हमारा साथ में दो किले पर वो सामने खूह है, उसके ऊपर से आया है।
ਸੈਨਾ ਜਿਹੜੀ ਆ, ਹੁਣ ਉਹ ਸੈਨਾ ਜਿਹੜੀ ਕਹਿ ਰਹੀ ਆ ਕਿ ਤੁਸੀਂ ਕੋਈ ਵੀ ਸੋਸ਼ਲ ਮੀਡੀਆ ਤੇ ਇਹ ਫੋਟੋ ਨਹੀਂ ਪਾਉਣੀਆਂ। ਜਿਹੜੇ ਬੰਦੇ ਦੀ ਫੋਟੋ ਸੋਸ਼ਲ ਮੀਡੀਆ ਤੇ ਆ ਗਈ ਇਹਦੀ ਬਣਾ ਕੇ ਬੰਬ ਦੀ ਜਾਂ ਸੈਨਾ ਦੀ ਕਿਸੇ ਵੀ ਚੀਜ਼ ਦੀ, ਉਸ ਤੇ ਕਾਰਵਾਈ ਹੋਣੀ ਹੈ। ਇਸ ਕਰਕੇ ਧਿਆਨ 'ਚ ਰੱਖੋ, ਕਿਤੇ ਵੀ ਬੰਬ ਨੁਮਾ ਕੋਈ ਵੀ ਚੀਜ਼ ਡਿੱਗਦੀ ਆ ਤੇ ਪੁਲਿਸ ਨੂੰ ਦੱਸੋ।
ਥੱਲੇ ਆ ਯਾਰ, ਰਹਿਣ ਦੇਣਾ
ਬਿਲਕੁਲ ਅਸੀਂ ਤੁਹਾਡੇ ਨਾਲ ਹੈਗੇ ਆ, ਪਰ ਰਸ਼ ਨਾ ਪਾਇਆ ਜਾਵੇ। ਜਿਸ ਜਗ੍ਹਾ ਤੇ ਬੰਬ ਡਿੱਗਦਾ ਉੱਥੇ ਰਸ਼ ਨਾ ਕੀਤਾ ਜਾਵੇ, ਕਿਉਂਕਿ ਇਹ ਆਪਾਂ
ਇਹ ਥੱਲੇ ਆ ਗਿਆ, ਆ ਗਿਆ।
काफी क्राउड देखने को मिल रहा है, काफी लोग जहाँ पर इकट्ठे हैं।
ਹਾਂ ਇਹ ਲੋਕਾਂ ਨੂੰ ਘਰਾਂ ਚੋਂ ਨਿਕਲਣਾ ਨਹੀਂ ਚਾਹੀਦਾ। ਹਦਾਇਤ ਕੀਤੀ ਲੋਕਾਂ ਨੂੰ ਵੀ ਘਰਾਂ ਚੋਂ ਨਾ ਨਿਕਲਣ। ਇਹ ਕੰਮ ਪੁਲਿਸ ਦਾ ਤੇ ਸੈਨਾ ਦਾ ਰਲ ਕੇ ਕਰਨ ਵਾਲਾ ਕੰਮ ਆ। ਲੋਕਾਂ ਦਾ ਕੰਮ ਆ ਹਜੂਮ ਇਕੱਠਾ ਕਰਨਾ, ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਤੁਹਾਡੇ ਜਾਨ ਮਾਲ ਦੀ ਰਾਖੀ ਦੀ ਹਿਫਾਜ਼ਤ ਵਾਸਤੇ ਅਸੀਂ ਦਿਨ ਰਾਤ ਜਾਗਦੇ ਆ, ਸਾਡੇ ਤੇ ਯਕੀਨ ਕਰੋ। ਇੱਕ ਜਗ੍ਹਾ ਨਹੀਂ, ਕਈ ਜਗ੍ਹਾ ਇੰਸੀਡੈਂਟ ਹੁੰਦੇ ਨੇ, ਕਈ ਵਾਰ ਅਸੀਂ ਆਉਣ ਵਿੱਚ ਲੇਟ ਹੋ ਜਾਂਦੇ ਆ। ਇਹਨੂੰ ਕੋਈ ਤੁਸੀਂ ਇਸ਼ੂ ਨਹੀਂ ਬਣਾਉਣਾ, ਤੁਸੀਂ ਸਾਡੇ ਨਾਲ ਸਹਿਯੋਗ ਦੇਣਾ ਦਿਨ ਰਾਤ।
सेना के साथ बातचीत हुई आपकी?
ਸੀਨੀਅਰ ਅਫਸਰਾਂ ਨਾਲ ਗੱਲ ਕਰ ਲਈ ਹੈ, ਉਹਨਾਂ ਦੀ ਸੈਨਾ ਦੇ ਨਾਲ ਗੱਲ ਹੋ ਜਾਣੀ ਆ। ਇਸ ਕਰਕੇ ਤੁਹਾਨੂੰ ਵੀ, ਮੀਡੀਆ ਵਾਲੇ ਵੀ ਭਰਾਵਾਂ ਨੂੰ, ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਲੋਕਾਂ ਨੂੰ ਅਪੀਲ ਕਰੋ ਆਪਣੇ ਜਰੀਏ ਵੀ ਜਿੱਥੇ ਕਿ ਵੀ ਕੋਈ ਐਸੀ ਚੀਜ਼ ਦੇਖਦੇ ਉੱਥੇ ਉਹ ਬਿਲਕੁਲ ਨਾ ਆਉਣ, ਆਪਣੇ ਘਰਾਂ 'ਚ ਮਹਿਫੂਜ਼ ਰਹਿਣ।
ਇਸ ਵੇਲੇ ਦੇਖਿਆ ਗਿਆ ਜਿਹੜੀ ਸੋਸ਼ਲ ਮੀਡੀਆ ਤੇ ਲੋਕ ਆਪਣੀਆਂ ਫੋਟੋ ਲੈ ਕੇ ਜਿਹੜੀਆਂ ਸੋਸ਼ਲ ਮੀਡੀਆ ਆਪਣਾ क्या नाम है, किस थाने से है?
ਉਹ ਗਾਸ ਤੇ ਦਿੱਤਾ ਭਾਈ, ਸਵਾਲ ਪੁੱਛੋ।
ਮੈਂ ਸੀ ਸਬ ਇੰਸਪੈਕਟਰ ਬਲਵੀਰ ਸਿੰਘ, SHO Lambran.
ਹਾਂਜੀ, ਮੈਨੂੰ ਸਰਪੰਚ ਸਾਹਿਬ ਜਿਹੜੇ ਨੇ ਆਪਣੇ ਯਸ਼ਪਾਲ ਜੀ ਨਾਲਾ ਤੋਂ, ਇਹਨਾਂ ਨੇ ਫੋਨ ਕੀਤਾ ਸੀਗਾ ਮੈਨੂੰ ਤੇ ਫਿਰ ਮੈਂ ਇੱਥੇ ਪਹੁੰਚਿਆ, ਪਰ ਰਸ਼ ਬਹੁਤ ਜ਼ਿਆਦਾ, 2 ਕਿਲੋਮੀਟਰ ਦੇ ਪਿੱਛੇ ਜਾਮ ਲੱਗਾ ਹੋਇਆ, ਮੈਂ ਤੁਰ ਕੇ ਆਇਆ ਇੱਥੇ। ਇਸ ਕਰਕੇ ਮੇਰੀ ਆਮ ਜਨਤਾ ਨੂੰ ਅਪੀਲ ਆ, ਬੇਨਤੀ ਆ ਵੀ ਆਪਣੇ ਆਪਣੇ ਘਰਾਂ 'ਚ ਚੱਲ ਜਾਓ। ਇਹ ਜੇ ਹਾਲਾਤ ਗਾਂਹ ਵੀ ਹੋ ਸਕਦੇ ਆ, ਤੁਸੀਂ ਬਿਲਕੁਲ ਉਸ ਜਗ੍ਹਾ ਤੇ ਪਹੁੰਚਣਾ ਨਹੀਂ।
ਐਸਐਚਓ ਸਾਹਿਬ, ਲੋਕ ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਇੱਥੇ ਪਹੁੰਚ ਰਹੇ ਆ।
ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਨਹੀਂ, ਉਹਨਾਂ ਨੂੰ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਇਹ ਮੀਡੀਆ ਦੇ ਜ਼ਰੀਏ ਇਹ ਸਾਰਾ ਜਿਹੜਾ ਆ ਮਸਲਾ ਬਹੁਤ ਛੇਤੀ ਹੀ ਲੋਕਾਂ ਦੇ ਸਾਹਮਣੇ ਆ ਸਕਦਾ। ਤੁਸੀਂ ਬਹੁਤ ਹੀ ਤੁਹਾਡੇ ਅੱਗੇ ਮੈਂ ਅਪੀਲ ਕਰਦਾ ਵੀ ਆਪਣੇ ਮੀਡੀਆ ਦੇ ਜ਼ਰੀਏ ਲੋਕਾਂ ਨੂੰ ਤੁਸੀਂ ਇਹ ਹਦਾਇਤ ਕਰੋ।
ਅੱਜ ਰਾਤ ਦੀ ਘਟਨਾ ਹੈ, 2:15 ਵਜੇ ਦੇ ਲਗਭਗ ਲੋਕ ਆਪਦਾ ਸ਼ਾਂਤੀ ਸ਼ਾਂਤੀ ਨਾਲ ਪਏ ਸੀਗੇ ਤੇ ਜਦੋਂ ਇੱਕ ਤੇਜ਼ ਰੋਸ਼ਨੀ ਅਸਮਾਨ ਦੇ ਵਿੱਚ ਉੱਠੀ ਤੇ ਉਹ ਧਮਾਕਾ ਹੋਇਆ, ਧਰਤੀ ਕੰਬ ਗਈ। ਲੋਕਾਂ ਦੇ ਖਿੜਕੀ ਦਰਵਾਜ਼ੇ ਜਿਹੜੇ ਖੁੱਲ੍ਹ ਗਏ, ਸ਼ੀਸ਼ੇ ਵਗੈਰਾ ਖੜਕੇ, ਪਸ਼ੂ ਢਾਂਡਾ ਉਹ ਖੜ੍ਹੇ ਹੋ ਗਏ ਤੇ ਉਸ ਤੋਂ 10 ਕੁ ਮਿੰਟ ਬਾਅਦ ਲੋਕ ਸਹਿਮ ਗਏ, ਆਪਣੇ ਘਰਾਂ ਚੋਂ ਬੱਤੀਆਂ ਵਗੈਰਾ ਬੰਦ ਕਰਤੀਆਂ। ਉਸ ਤੋਂ ਬਾਅਦ ਕੁਝ ਲੋਕਾਂ ਨੇ ਵੇਖਿਆ ਜਿੱਥੇ ਉਹ ਬਲਾਸਟ ਹੋਇਆ ਸੀ, ਉਹ ਕਣਕ ਜਿਹੜਾ ਪਰਾਲ ਸੀ ਉਸ ਨੂੰ ਅੱਗ ਲੱਗ ਗਈ। ਉਹ ਅੱਗ ਬੁਝਾਉਣ ਗਏ ਤਾਂ ਅੱਗੇ ਪਤਾ ਲੱਗਿਆ ਉਹ ਜਿਹੜਾ ਉੱਥੇ ਡਰੋਨ ਸੀ ਉਹ ਡਿੱਗਿਆ ਸੀ ਤੇ ਜਿੱਥੇ ਡਿੱਗਿਆ ਉਹਨੇ 5-6 ਫੁੱਟ ਦਾ ਟੋਆ ਪੁੱਟਤਾ, ਉਹਦੇ ਵਿੱਚ ਉਹਦਾ ਕੁਛ ਪਾਰਟ ਜਿਹੜਾ ਖੁੱਭਾ ਗਾ ਤੇ 10-15 ਕਿੱਲੇ ਉਹਦੇ ਜਿਹੜੇ ਪਾਰਟ ਸੀ, ਜਿਹੜੇ ਹਿੱਸੇ ਸੀ, ਉਹ ਖਿਲਰੇ ਪਏ ਨੇ। ਇਹ ਕੁਛ ਅਸੀਂ ਆਪਣੀਆਂ ਅੱਖਾਂ ਨਾਲ ਵੇਖਿਆ। ਨੁਕਸਾਨ ਇਸ ਦਾ ਕੋਈ ਨਹੀਂ ਹੋਇਆ ਕਿਉਂਕਿ ਦੋਨੇ ਪਿੰਡ, ਇੱਕ ਰਾਮਨਗਰ ਭੱਠਲ ਔਰ ਮੱਲ ਸਿੰਘ ਵਾਲਾ, ਇਹਦੇ ਬਿਟਵੀਨ ਵਿਚਕਾਰ ਡਿੱਗ ਪਿਆ, ਇਸ ਕਰਕੇ ਬਚਾ ਰਹਿ ਗਏ।
ਪੰਚ ਹਰਜੀਤ ਸਿੰਘ, ਪਿੰਡ ਸੰਧਰਾ ਜੀ, ਡਿਸਟ੍ਰਿਕਟ ਹੁਸ਼ਿਆਰਪੁਰ, ਟਾਂਡਾ ਥਾਣਾ। ਆਪਾਂ ਪਿੰਡ ਸੰਧਰਾ ਦੇ ਰਹਿਣ ਵਾਲੇ ਆ ਜੀ। ਸਾਡੇ ਤਕਰੀਬਨ 5 ਵਜੇ ਅੱਜ ਤੜਕੇ ਬੜੀ ਰੋਸ਼ਨੀ ਹੋਈ ਤੇ ਜਦੋਂ ਅਸੀਂ ਦੇਖਿਆ ਤੇ ਸਾਡੇ ਮਿਜ਼ਾਈਲ ਦਾ ਥੱਲੜਾ ਟੁਕੜਾ, ਇੱਕ ਪਾਰਟ ਇੱਥੇ ਪਿੰਡ ਵਿੱਚ ਡਿੱਗਿਆ ਭੱਠੇ ਲਾਗੇ ਜੀ। ਤੇ ਪਿੰਡ ਵਿੱਚ ਕਾਫੀ ਸਹਿਮ ਦਾ ਮਾਹੌਲ ਆ, ਇਲਾਕੇ 'ਚ ਸਹਿਮ ਦਾ ਮਾਹੌਲ ਆ ਜੀ। ਤੇ ਅਸੀਂ ਤੇ ਪ੍ਰੋਪਰ ਬੇਨਤੀ ਕਰਦੇ ਸਾਰੇ ਇਲਾਕੇ ਨੂੰ, ਪਿੰਡ ਵਾਸੀਆਂ ਨੂੰ ਕਿ ਲਾਈਟ ਆਪਣੇ 8 ਤੋਂ ਸਵੇਰੇ 6 ਵਜੇ ਤੱਕ ਬੰਦ ਕਰਕੇ ਰੱਖੋ ਜੀ।
ਤੇ ਕੋਈ ਪਿੰਡ ਦੇ ਵਿੱਚ ਜਿੱਦਾਂ ਹੁਣ ਮੌਕੇ ਦੇ ਆਲਾ ਅਧਿਕਾਰੀ ਪਹੁੰਚੇ?
ਮੌਕੇ ਤੇ ਸਵੇਰੇ ਆਪਣੀ ਟੀਮ ਲੈ ਕੇ ਸਾਡੇ ਚੌਂਕੀ ਇੰਚਾਰਜ ਰਾਜਵਿੰਦਰ ਸਿੰਘ ਪਹੁੰਚੇ, ਉਸ ਤੋਂ ਬਾਅਦ ਡੀਐਸਪੀ ਟਾਂਡਾ ਜੀ, ਐਸਐਚਓ ਟਾਂਡਾ ਜੀ, ਸਾਰੀ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਜੀ ਤੇ ਐਸਐਚਓ ਹਰਿਆਣਾ ਵੀ ਇੱਥੇ ਪਹੁੰਚੇ ਮੌਕੇ ਤੇ ਜੀ।
ਕੀ ਅਪੀਲ ਕਰਨਾ ਚਾਹੁੰਦੇ ਸ਼ਹਿਰ ਨਿਵਾਸੀਆਂ ਨੂੰ, ਪਿੰਡ ਨਿਵਾਸੀਆਂ ਨੂੰ?
ਅਪੀਲ ਕਰਨਾ ਚਾਹੁੰਦੇ ਆ ਵੀ ਰਾਤ ਨੂੰ ਲਾਈਟਾਂ ਬੰਦ ਕਰਕੇ ਰੱਖੋ ਜੀ ਤੇ ਸਾਰੇ ਆਪਣਾ ਖਿਆਲ ਰੱਖੋ ਸਾਰੇ ਜੀ। ਮਹਿਕਮੇ ਦੀ ਹਦਾਇਤ ਦੇ ਮੁਤਾਬਕ ਸਾਰਾ ਕੰਮ ਕਰਕੇ ਰੱਖੋ ਜੀ।
ਦੇਖਦੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ। ਧੰਨਵਾਦ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.